ਮਾਮਲਾ ਤੇ ਇਹ ਆ ਕਿ ਮੇਰੇ ਦਰਾਂ ਮੂਹਰੇ ਬੂਟੇ ਸੀਗੇ, ਬਹੁਤ ਵਧੀਆ ਢੰਗ ਨਾਲ ਮੈਂ ਬਣਾ ਕੇ ਲਾਏ ਹੋਏ ਸੀਗੇ। ਇੱਕ ਦਿਨ ਪਹਿਲਾਂ ਵੀ ਆ ਕੇ ਮੇਰੇ ਨਾਲ ਉਹਨਾਂ ਨੇ ਮੈਨੂੰ ਧਮਕੀ ਜਿਹੀ ਦਿੱਤੀ, ਚਲੋ ਆਪਾਂ ਅਨਗੋਰ ਕਰ ਦਿੱਤੀ। ਮੈਂ ਉਹਨੂੰ ਕਿਹਾ ਪਿੱਛੋਂ ਡੈਗ ਚੁੱਕ ਕੇ ਆ, ਡੈਗ ਉਹਨੇ ਚੁੱਕੇ ਨਹੀਂ ਤੇ ਮੈਂ ਵਿਆਹ ਤੇ ਗਈ ਹੋਈ ਸੀ ਤੇ ਉਹਨੇ ਮਗਰਣੀ ਮੇਰੇ ਘਰ ਤੇ ਵਾਰਦਾਤ ਕਰਨ ਵਾਲਾ ਹਮਲਾ ਹੀ ਕਰਤਾ। ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਕੋਈ ਡਿੱਕਾ ਨਹੀਂ, ਕੁਛ ਨਹੀਂ, ਜੇ ਤੁਹਾਨੂੰ ਇਹ ਡਿੱਕਾ ਹੈ ਤੁਸੀਂ ਸਾਰੀਆਂ ਦੇਲੀਆਂ ਚੁਕਾ ਦਿਓ ਗੇਟਾਂ ਮੂਹਰਿਓਂ। ਮੇਰੇ ਘਰੇ ਬੰਦਾ ਨਹੀਂ ਹੈਗਾ, ਬੱਚੇ ਮੇਰੇ ਬਾਹਰ ਆ, ਜੇ ਮੇਰੇ ਨਾਲ ਕੋਈ ਮਦਦ 'ਚ ਖੜਦਾ ਆ ਤੇ ਆ ਕੇ ਧੱਕਾ ਕਰਦੇ ਆ ਤੇ ਉਹ ਉਹਨਾਂ ਦੀਆਂ ਦਾੜੀਆਂ ਨੂੰ ਪੈਂਦੇ ਆ। ਲੰਬੜਦਾਰ ਤੇ ਨਜਾਇਜ਼ ਪਰਚਾ ਹੋਇਆ, ਉਹਨੂੰ ਇਨਸਾਫ ਮਿਲੇ। ਜੇ ਇਸ ਬੰਦੇ ਨੇ ਮੇਰੀ ਬਾਂਹ ਮਰੋੜੀ ਆ ਜਾਂ ਮੇਰੇ ਨਾਲ ਗਲਤ ਹਰਕਤ ਕੀਤੀ ਆ, ਟੱਚ ਕੀਤਾ, ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਹੈਗੀ। ਮੈਂ ਥਾਣੇ 'ਚ ਰਿਪੋਰਟ ਵੀ ਦਿੱਤੀ, ਕੁਛ ਵੀ ਉਹਨਾਂ ਨੇ ਕੋਈ ਸੁਣਵਾਈ ਹੋਈ ਹੋਈ ਨਹੀਂ, ਕੋਈ ਕਾਰਵਾਈ ਨਹੀਂ ਹੋਈ। ਉੱਪਰ ਦੀ ਕੱਲ੍ਹ ਦੀਆਂ ਮੈਨੂੰ ਧਮਕੀਆਂ ਮਿਲਦੀਆਂ ਕਿ ਜਾਂ ਤੈਨੂੰ ਮਾਰਾਂਗੇ ਜਾਂ ਤੈਨੂੰ ਚੁਕਾਵਾਂਗੇ।
ਸੜਕ ਦੇ ਨਾਲ ਘਰ ਦੇ ਬਾਹਰ ਜਿਵੇਂ ਆਪਾਂ ਦੋ ਪੌਦੇ ਲਾ ਲੈਂਦੇ ਆ, ਉਹਨਾਂ ਨੂੰ ਧੱਕੇ ਨਾਲ ਪੱਟਣ ਦਾ ਤੇ ਉਹਨਾਂ ਦੇ ਘਰ ਤੇ ਹਮਲਾ ਕਰਨ ਦਾ। Punjab ਦੇ ਨੰਬਰਦਾਰ ਯੂਨੀਅਨ ਦੇ ਸਕੱਤਰ ਸਾਹਿਬ ਦੇ ਉੱਤੇ 295 ਦਾ ਪਰਚਾ ਕਰ ਦੇਣਾ ਤੇ ਇਹ ਬੜੀ ਮੰਦਭਾਗੀ ਘਟਨਾ। ਉਹ ਕਹਿੰਦੇ ਯਾਰ ਤੁਸੀਂ ਜੋ ਕੁਝ ਮਰਜ਼ੀ ਕਰ ਲਓ। ਅਸੀਂ ਕਿਹਾ ਵੀ ਸਾਨੂੰ ਫਿਰ ਮਜਬੂਰੀ ਮੀਡੀਆ 'ਚ ਜਾਣਾ ਪਊ। ਉਹ ਕਹਿੰਦੇ ਜੋ ਕੁਝ ਮਰਜ਼ੀ ਕਰ। ਜਥੇਦਾਰ ਸਾਹਿਬ ਨੇ ਉਹਨਾਂ ਦੀ ਦਾੜੀ ਨੂੰ ਪੱਟਿਆ ਗਿਆ, ਹਾਲਾਂਕਿ 295 ਇਹਨਾਂ ਤੇ ਲਾਤੀ ਤੇ ਸਾਡੀ ਕੁੜੀ ਨੂੰ ਤੇ ਉਹਨਾਂ ਨੇ ਬੈਡ ਟੱਚ ਕਰਿਆ, ਇਹਦੇ ਤੇ ਦਰਸ਼ਨ ਤੇ ਪਰਚਾ ਹੋਣਾ ਚਾਹੀਦਾ, 452 ਲੱਗਣੀ ਚਾਹੀਦੀ, ਇਹਦੇ ਘਰੇ ਆ ਕੇ ਉਹਨਾਂ ਨੇ ਹਮਲਾ ਕਰਿਆ। ਤੇ ਮੈਂ ਉਹਨੂੰ ਐਂ ਕਹਿਣਾ ਚਾਹਣਾ, ਜੇ ਕੰਮ ਕਰਨੇ ਨੇ ਤਾਂ ਸ਼ੂਗਰ ਮਿਲ ਚਲਾ ਲਾ, ਜਿਹੜੇ ਹਜ਼ਾਰਾਂ ਲੋਕਾਂ ਦਾ ਰੋਜ਼ਗਾਰ ਚਲਿਆ ਗਿਆ। ਆਹ ਜਿਹੜੀਆਂ ਪਿੰਡਾਂ 'ਚ ਮਾੜੀਆਂ ਮਾੜੀਆਂ ਧੜੇਬੰਦੀਆਂ ਕਰਨ ਦਾ ਕੰਮ ਕਰ ਰਹੇ ਹੋ ਨਾ ਤੁਸੀਂ।
ਇਹਨਾਂ ਨੇ ਗੁੰਡਾਗਰਦੀ ਔਰ ਨਸ਼ਾ, ਹੋਰ ਕੁਝ ਨਹੀਂ ਇਹਨਾਂ ਨੇ ਕੀਤਾ। ਜਿਹੜਾ ਸਾਡੇ ਰਣਜੀਤ ਸਿੰਘ ਨਾਲ ਧੱਕਾ ਹੋਇਆ, ਇਹ ਬਿਲਕੁਲ ਸਰੇਆਮ ਧੱਕਾ ਹੋਇਆ, ਕਿਉਂਕਿ ਰਣਜੀਤ ਸਿੰਘ ਇੱਕ 61 ਸਾਲ ਦੀ ਉਮਰ ਹੈ, ਗੁਰਸਿੱਖ ਬੰਦੇ ਨੇ। ਉਹ ਸਾਡੇ ਨਾਲ ਸੂਬਾ ਖਜ਼ਾਨਚੀ ਨੇ ਨੰਬਰਦਾਰ ਯੂਨੀਅਨ ਦੇ ਵਿੱਚ, ਪੂਰੇ ਹੀ ਸਿਆਣੇ ਔਰ ਸੂਝਵਾਨ ਬੰਦੇ ਨੇ। ਕਿਉਂਕਿ ਜੇ ਉਹ ਭੈਣ ਦੀ ਮਦਦ ਕਰਨ ਪਹੁੰਚੇ ਨੇ, ਇਹ ਨਹੀਂ ਹੈਗਾ ਵੀ ਕੋਈ ਆਮ ਬੰਦਾ ਆ ਕੇ ਜਾਂ ਸਾਡੇ ਨੰਬਰਦਾਰ ਦੀ ਦਾੜ੍ਹੀ ਪੱਟ ਲੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਮਾਮਲਾ ਤੇ ਇਹ ਆ ਕਿ ਮੇਰੇ ਦਰਾਂ ਮੂਹਰੇ ਬੂਟੇ ਸੀਗੇ, ਬਹੁਤ ਵਧੀਆ ਢੰਗ ਨਾਲ ਮੈਂ ਬਣਾ ਕੇ ਲਾਏ ਹੋਏ ਸੀਗੇ ਤੇ ਉਹਨਾਂ ਨੂੰ ਜਦੋਂ ਉਹ ਇੱਕ ਦਿਨ ਪਹਿਲਾਂ ਵੀ ਆ ਕੇ ਮੇਰੇ ਨਾਲ ਉਹਨਾਂ ਨੇ ਮੈਨੂੰ ਧਮਕੀ ਜਿਹੀ ਦਿੱਤੀ, ਚਲੋ ਆਪਾਂ ਅਨਗੋਰ ਕਰ ਦਿੱਤੀ।
ਕੌਣ ਸੀ?
ਦਰਸ਼ਨ ਸਿੰਘ, ਸਰਪੰਚਣੀ ਦੇ ਘਰ ਵਾਲਾ।
ਨਹੀਂ, ਮਤਲਬ ਪੰਚਾਇਤ ਨੇ ਕਿਹਾ ਵੀ
ਨਹੀਂ, ਉਹ ਪੰਚਾਇਤ ਨਹੀਂ ਹੈਗੀ, ਨਾ ਕੋਈ ਮੈਂਬਰ ਆ, ਕੁਛ ਨਹੀਂ ਹੈਗਾ, ਉਹ ਸਿਰਫ ਇੱਕ
ਨਹੀਂ, ਪੰਚਾਇਤ ਨਹੀਂ ਹੈਗੀ, ਉਹਨਾਂ ਦੇ ਵਾਰਡ ਦੇ ਤਾਂ ਇਹ ਮੈਂਬਰ ਨੇ, ਇਹਨਾਂ ਦੇ ਵਾਰਡ ਦੇ ਜੀ।
ਸਰਪੰਚਣੀ ਦੇ ਘਰ ਵਾਲਾ ਆ। ਮੈਂ ਉਹਨੂੰ ਕਿਹਾ ਪਿੱਛੋਂ ਡੈਗ ਚੁੱਕ ਕੇ ਆ, ਡੈਗ ਉਹਨੇ ਚੁੱਕੇ ਨਹੀਂ ਤੇ ਮੈਂ ਵਿਆਹ ਤੇ ਗਈ ਹੋਈ ਸੀ ਤੇ ਉਹਨੇ ਮਗਰਣੀ ਮੇਰੇ ਘਰ ਤੇ ਵਾਰਦਾਤ ਕਰਨ ਵਾਲਾ ਹਮਲਾ ਹੀ ਕਰਤਾ ਇੱਕ ਕਿਸਮ ਦਾ।
ਨਹੀਂ ਭੈਣ ਜੀ, ਬੂਟੇ ਪੱਟਣ ਦਾ ਕਾਰਨ ਕਿ ਗਲੀ ਬਣ ਰਹੀ ਸੀ ਜਾਂ ਕੁਝ ਹੋਰ ਸੀ? ਕੀ ਕਾਰਨ?
ਨਹੀਂ ਜੀ, ਉਹ ਜਿਹੜੀ ਸੜਕਾਂ ਦੇ ਨਾਲ ਨਾਲ ਪਾਉਂਦੇ ਨਹੀਂ, ਪੱਕਾ ਕਰਦੇ ਆ, ਉਹ ਤਾਂ ਮੈਂ ਆਲਰੇਡੀ ਪਹਿਲਾਂ ਜਦੋਂ ਸੜਕ ਬਣੀ ਆ ਮੇਰੇ ਉਦੋਂ ਵੀ ਪੱਟ ਤੇ, ਉਹ ਤਾਂ ਚਲੋ ਸੜਕ ਚੌੜੀ ਬਣੀ, ਕੋਈ ਦਿੱਕਤ ਨਹੀਂ।
ਆ ਲੋਕਟ।
ਹੁਣ ਉਹ 1.5 ਫੁੱਟ ਜਗ੍ਹਾ ਆ, ਤੁਸੀਂ ਉਹ ਮੌਕੇ ਤੇ ਜਾ ਕੇ ਦੇਖ ਵੀ ਸਕਦੇ ਹੋ। ਜੇ ਤੁਹਾਨੂੰ ਕਿਤੇ ਗਲਤ ਲੱਗਦਾ ਆ ਤੁਸੀਂ ਸਾਨੂੰ ਦੱਸ ਸਕਦੇ ਹੋ। ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਕੋਈ ਡਿੱਕਾ ਨਹੀਂ, ਕੁਛ ਨਹੀਂ, ਜੇ ਤੁਹਾਨੂੰ ਇਹ ਡਿੱਕਾ ਹੈ ਤੁਸੀਂ ਸਾਰੀਆਂ ਦੇਲੀਆਂ ਚੁਕਾ ਦਿਓ, ਗੇਟਾਂ ਮੂਹਰਿਓਂ ਖਤਮ ਕਰ ਦਿਓ।
ਵੀ ਅਸੀਂ ਕੋਈ ਗੱਲ ਨਹੀਂ ਚੁੱਕ ਲਾਂਗੇ, ਵੀ ਹੋਰ ਲੋਕਾਂ ਨੇ ਤੁਸੀਂ ਕੁਛ ਨਹੀਂ ਚੁੱਕ ਰਹੇ। ਇੱਕ ਬਸ ਮੈਂ ਇੰਨਾ ਕਿਹਾ ਵੀ ਆਹ ਪਾਰਟੀ ਨਾਲ ਜੁੜੀ ਹੋਈ ਆ, ਮੇਰੇ ਘਰੇ ਬੰਦਾ ਨਹੀਂ ਹੈਗਾ, ਬੱਚੇ ਮੇਰੇ ਬਾਹਰ ਆ, ਜੇ ਮੇਰੇ ਨਾਲ ਕੋਈ ਮਦਦ 'ਚ ਖੜਦਾ ਆ ਤੇ ਆ ਕੇ ਧੱਕਾ ਕਰਦੇ ਆ ਤੇ ਉਹ ਉਹਨਾਂ ਦੀਆਂ ਦਾੜੀਆਂ ਨੂੰ ਪੈਂਦੇ ਆ। ਬਸ ਮੈਂ ਸਰਕਾਰ ਤੱਕ ਇਹੀ ਆਵਾਜ਼ ਆਪਦੀ ਪਹੁੰਚਾਉਣੀ ਚਾਹੁੰਦੀ ਆ ਕਿ ਮੈਨੂੰ ਇਨਸਾਫ ਮਿਲੇ।
ਅੱਛਾ, ਫਿਰ ਮਤਲਬ
ਲੰਬੜਦਾਰ ਤੇ ਨਜਾਇਜ਼ ਪਰਚਾ ਹੋਇਆ, ਉਹਨੂੰ ਇਨਸਾਫ ਮਿਲੇ। ਜੇ ਇਸ ਬੰਦੇ ਨੇ ਮੇਰੀ ਬਾਂਹ ਮਰੋੜੀ ਆ ਜਾਂ ਮੇਰੇ ਨਾਲ ਗਲਤ ਹਰਕਤ ਕੀਤੀ ਆ, ਟੱਚ ਕੀਤਾ, ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਹੈਗੀ। ਮੈਂ ਥਾਣੇ 'ਚ ਰਿਪੋਰਟ ਵੀ ਦਿੱਤੀ, ਕੁਛ ਵੀ ਉਹਨਾਂ ਨੇ ਕੋਈ ਸੁਣਵਾਈ ਹੋਈ ਹੋਈ ਨਹੀਂ, ਕੋਈ ਕਾਰਵਾਈ ਨਹੀਂ ਹੋਈ। ਉੱਪਰ ਦੀ ਕੱਲ੍ਹ ਦੀਆਂ ਮੈਨੂੰ ਧਮਕੀਆਂ ਮਿਲਦੀਆਂ ਕਿ ਜਾਂ ਤੈਨੂੰ ਮਾਰਾਂਗੇ ਜਾਂ ਤੈਨੂੰ ਚੁਕਾਵਾਂਗੇ। ਵੀ ਦੱਸੋ ਮੇਰੇ ਘਰੇ ਕੋਈ ਹੈ ਨਹੀਂ ਗਾ, ਮੈਂ ਹਰ ਰੋਜ਼ ਕਿੱਥੇ ਜਾ ਸਕਦੀ?
ਇਹ ਕਾਰਨ ਬੂਟੀ ਬਣੇ ਸੀ ਜਾਂ ਕੋਈ ਹੋਰ ਪੁਰਾਣੀ ਕੋਈ?
ਨਹੀਂ ਜੀ, ਪੁਰਾਣੀ ਤਾਂ ਕੋਈ ਨਹੀਂ ਹੈਗੀ, ਵੀ ਇਹ ਬੂਟੇ ਸੀ ਜਾਂ ਬਸ ਸਰਪੰਚੀ ਦਾ ਸੀ। ਇਹਨਾਂ ਨੂੰ ਵੀ ਸਾਡੀਆਂ ਇਹਨਾਂ ਨੇ 38 ਵੋਟਾਂ ਕੈਂਸਲ ਕਰਕੇ ਉੱਪਰੋਂ ਪ੍ਰੈਸ਼ਰ ਦੇ ਨਾਲ ਸਾਨੂੰ ਹਰਾ ਕੇ, ਮਤਲਬ ਇਹਨਾਂ ਨੇ 2 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਆ। 4 4:30 ਵਜੇ ਸਾਨੂੰ ਰਿਜ਼ਲਟ ਦਿੱਤਾ, ਸਾਨੂੰ ਉਦੋਂ ਵੀ ਧੱਕਾ ਕੀਤਾ, ਬਸ ਉਹੀ ਇਹਨਾਂ ਨੂੰ ਦਿੱਕਤ ਸੀ।
ਹੁਣ ਗਲੀ ਤੁਹਾਡੀ ਬਣ ਗਈ, ਉਹਦੇ ਵਿੱਚ ਜਿਹੜੀ ਲੋਕਟ ਪੈ ਗਈ ਜਾਂ ਹਜੇ ਉਹ?
ਨਹੀਂ ਜੀ, ਲੋਕਟ ਦਾ ਤਾਂ ਮਸਲਾ ਹੀ ਨਹੀਂ, ਉਹ ਤਾਂ ਸੜਕ ਆ, ਮੇਨ ਰੋਡ ਸੜਕ ਆ ਲੁੱਕ ਵਾਲੀ, ਉਹਦੇ ਨਾਲ ਥੋੜੀ ਜਿਹੀ ਜਗ੍ਹਾ ਆ, ਬਸ ਫੁੱਟ ਵੀ ਨਹੀਂ ਹੈਗੀ ਉੱਥੇ, ਬਹੁਤ ਘੱਟ ਆ।
ਉਹਦਾ ਬੂਟਾ ਵੀ ਇੰਨਾ ਕੀ ਆ।
ਉਹ ਬਸ ਸੜਕ ਤੋਂ ਇੱਕ ਰਦਾ ਉੱਪਰ ਰੱਖ ਕੇ ਇਦਾਂ 1.5 ਫੁੱਟ ਜਗ੍ਹਾ ਮੈਂ ਕਵਰ ਕੀਤੀ ਆ। ਤੁਸੀਂ ਮੌਕੇ ਤੇ ਮੌਕਾ ਦੇਖ ਵੀ ਸਕਦੇ ਹੋ।
ਹੁਣ ਤੁਸੀਂ ਐਸਐਸਪੀ ਲਵੇ ਜਾ ਰਹੇ ਹੋ?
ਹਾਂਜੀ, ਅਸੀਂ ਉੱਥੇ ਜਾ ਰਹੇ ਹਾਂ, ਸਾਨੂੰ ਇਨਸਾਫ ਲਈ ਅਸੀਂ ਜਾ ਰਹੇ ਹਾਂ। ਸਾਨੂੰ ਇਨਸਾਫ ਤੁਸੀਂ ਵੀ ਦਿਵਾਓ, ਅਸੀਂ ਉਹਨਾਂ ਕੋਲ ਵੀ ਜਾਂਦੇ ਹਾਂ, ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ।
ਬਹੁਤ ਛੋਟੀ ਜਿਹੀ ਘਟਨਾ ਜੀ ਇੱਕ, ਇਹ ਸੜਕ ਦੇ ਨਾਲ ਘਰ ਦੇ ਬਾਹਰ ਜਿਵੇਂ ਆਪਾਂ ਦੋ ਪੌਦੇ ਲਾ ਲੈਂਦੇ ਆ, ਉਹਨਾਂ ਨੂੰ ਧੱਕੇ ਨਾਲ ਪੱਟਣ ਦਾ ਤੇ ਉਹਨਾਂ ਦੇ ਘਰ ਤੇ ਹਮਲਾ ਕਰਨ ਦਾ, ਤੇ ਬਹੁਤ ਛੋਟੇ ਜਿਹੇ ਮਸਲੇ ਦੇ ਉੱਤੇ ਇੱਕ Punjab ਦੇ ਨੰਬਰਦਾਰ ਯੂਨੀਅਨ ਦੇ ਸਕੱਤਰ ਸਾਹਿਬ ਦੇ ਉੱਤੇ 295 ਦਾ ਪਰਚਾ ਕਰ ਦੇਣਾ, ਤੇ ਇਹ ਬੜੀ ਮੰਦਭਾਗੀ ਘਟਨਾ। ਪਿੰਡਾਂ ਨੂੰ ਧੜੇਬੰਦੀ ਵਿੱਚ ਵੰਡਿਆ ਜਾ ਰਿਹਾ। ਤੇ ਸਾਡੀ ਤਾਂ ਸਿਰਫ ਕੱਲ ਇਹ ਸਾਰਾ ਦਿਨ ਥਾਣੇ ਬੈਠੇ ਰਹੇ। ਉਹ ਕਹਿੰਦੇ ਯਾਰ ਤੁਸੀਂ ਜੋ ਕੁਝ ਮਰਜ਼ੀ ਕਰ ਲਓ। ਅਸੀਂ ਕਿਹਾ ਵੀ ਸਾਨੂੰ ਫਿਰ ਮਜਬੂਰੀ ਮੀਡੀਆ 'ਚ ਜਾਣਾ ਪਊ। ਉਹ ਕਹਿੰਦੇ ਜੋ ਕੁਝ ਮਰਜ਼ੀ ਕਰ ਲਓ, ਤਾਂ ਮਜਬੂਰੀ 'ਚ ਅਸੀਂ ਇੱਥੇ ਖੜੇ ਹਾਂ।
ਦਲਵੀਰ ਜੀ, ਜਿਹੜਾ ਸੀਸੀਟੀਵੀ 'ਚ ਇੱਕ ਜਿਹੜੀ ਲੜਾਈ ਦਿਖਾਈ ਦੇ ਰਹੀ ਹੈ, ਉਹਦੇ 'ਚ ਕੌਣ ਕੌਣ ਲੜ ਰਹੇ ਨੇ?
ਉਹਦੇ 'ਚ ਜਿਹੜਾ ਪਿੰਕ ਪੱਗ ਵਾਲਾ ਬੰਦਾ ਉਹ ਆ ਹੁਣ ਮੌਜੂਦਾ ਸਰਪੰਚ ਦਾ ਹਸਬੈਂਡ, ਤੇ ਜਿਹੜੇ ਬਜ਼ੁਰਗ ਨੇ 61 ਸਾਲ ਦੇ ਗੁਰਸਿੱਖ ਬੰਦੇ ਜਥੇਦਾਰ ਸਾਹਿਬ, ਉਹ ਨੇ ਸਾਡੇ ਨੰਬਰਦਾਰ ਸਾਹਿਬ ਜਿਨ੍ਹਾਂ ਦੇ ਉੱਤੇ 295 ਦਾ, ਹਾਲਾਂਕਿ ਉਹਨਾਂ ਦੇ ਗਾਤਰਾ ਪਾਇਆ ਹੋਇਆ ਗੁਰਸਿੱਖ ਬੰਦੇ ਨੇ, ਕਦੇ ਉਹਨਾਂ ਨੇ ਦਾੜੀ ਨਹੀਂ ਰੰਗੀ। ਜੇ ਦੂਸਰੇ ਬੰਦੇ ਦੀ ਦੇਖੋਗੇ ਉਹਨੇ ਦਾੜੀ ਕਰਲ ਵੀ ਕਰਾਈ ਹੋਈ ਆ ਤੇ ਡਾਏ ਵੀ ਕਰਦਾ ਉਹ। ਤੇ ਉੱਥੇ ਕੋਈ ਵੀ ਤੁਸੀਂ ਦੇਖੋ, ਜੇ ਕੋਈ ਪੰਚਾਇਤ ਦਾ ਕੰਮ ਆ ਤਾਂ ਉੱਥੇ ਕੋਈ ਵੀਡੀਓ ਹੋਣਾ ਚਾਹੀਦਾ, ਉੱਥੇ ਕੋਈ ਸਕੱਤਰ ਹੋਣਾ ਚਾਹੀਦਾ, ਉੱਥੇ ਮੌਕੇ ਦੀ ਸਰਪੰਚ ਹੋਣੀ ਚਾਹੀਦੀ, ਉੱਥੇ ਮੌਕੇ ਦੀ ਕੋਈ ਮੈਂਬਰ ਹੋਣੀ ਚਾਹੀਦੀ ਆ। ਮੈਂਬਰ ਸਾਹਿਬ ਤਾਂ ਇਹਨਾਂ ਦੇ ਨਾਲ ਨੇ, ਉਹ ਤਾਂ ਸਿਰਫ ਇੱਕ ਧੱਕੇ ਨਾਲ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਇਕੱਲੀ ਲੇਡੀ ਆ, ਇਹਦੇ ਹਸਬੈਂਡ ਹੈ ਨਹੀਂ, ਬੱਚੇ ਬਾਹਰ ਨੇ, ਤੇ ਜੇ ਇਹਨਾਂ ਨੂੰ ਕੋਈ ਬਚਾਉਣ ਆਇਆ ਤਾਂ ਉਹਦੇ ਤੇ 295 ਲਾ ਦਿਓ। ਇਹਦਾ ਜਮੀ ਕਾਨੂੰਨ ਦਾ ਖਿਲਵਾੜ ਬਣਾ ਕੇ ਰੱਖਤਾ ਇਹਨਾਂ ਨੇ, ਜੋ ਚਾਹੁੰਦੇ ਨੇ ਆਪਦੇ ਤਰੀਕੇ ਨਾਲ ਇਹ ਉਹਨੂੰ ਮੋੜ ਰਹੇ ਨੇ।
ਐਮਐਲਆਰ ਦੀ ਰਿਪੋਰਟ।
ਐਮਐਲਆਰ ਦੀ ਰਿਪੋਰਟ ਦੇ ਵਿੱਚ ਬਿਲਕੁਲ ਤੁਹਾਨੂੰ ਕਾਪੀ ਵੀ ਦਿੱਤੀ ਆ ਮੈਂ, ਚੌਥੇ ਨੰਬਰ 'ਚ ਲਿਖਿਆ ਹੋਇਆ ਵੀ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੀ ਦਾੜੀ ਨੂੰ ਪੱਟਿਆ ਗਿਆ, ਹਾਲਾਂਕਿ 295 ਇਹਨਾਂ ਤੇ ਲਾਤੀ।
ਹੁਣ ਅਸੀਂ ਐਸਐਸਪੀ ਸਾਹਿਬ ਕੋਲੇ ਜਾਣਾ ਤੇ ਅਸੀਂ ਬਿਲਕੁਲ ਸਿੱਧਾ ਜਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤੁਹਾਡੇ ਕੋਲ ਸੀਸੀਟੀਵੀ ਫੁਟੇਜ ਆ, ਉਹਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਆ। ਜਿਹੜੀ ਐਮਐਲਆਰ ਰਿਪੋਰਟ ਆ, ਉਹਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਆ। ਤੇ ਸਾਡੀ ਕੁੜੀ ਨੂੰ ਤੇ ਉਹਨਾਂ ਨੇ ਬੈਡ ਟੱਚ ਕਰਿਆ, ਇਹਦੇ ਤੇ ਦਰਸ਼ਨ ਤੇ ਪਰਚਾ ਹੋਣਾ ਚਾਹੀਦਾ, 452 ਲੱਗਣੀ ਚਾਹੀਦੀ ਆ, ਇਹਦੇ ਘਰੇ ਆ ਕੇ ਉਹਨਾਂ ਨੇ ਹਮਲਾ ਕਰਿਆ। ਤੇ ਇਹ ਜੇ ਉਹ ਨਹੀਂ ਕਰਨਗੇ ਤਾਂ ਅਸੀਂ ਫਿਰ ਇਹ ਦਲਬੀਰ ਢਿੱਲੋਂ ਆ ਜੀ, ਇਹਨਾਂ ਦਾ ਕੋਈ ਇੰਡਸਟਰੀ ਦਾ ਕੋਈ ਚੇਅਰਮੈਨ।
ਕਿਹਦੀ ਸ਼ਹਿ ਤੇ ਹੋਈ ਨੇ?
ਤੇ ਮੈਂ ਉਹਨੂੰ ਐਂ ਕਹਿਣਾ ਚਾਹਣਾ, ਜੇ ਕੰਮ ਕਰਨੇ ਨੇ ਤਾਂ ਸ਼ੂਗਰ ਮਿਲ ਚਲਾ ਲਾ, ਜਿਹੜੇ ਹਜ਼ਾਰਾਂ ਲੋਕਾਂ ਦਾ ਰੋਜ਼ਗਾਰ ਚਲਿਆ ਗਿਆ। ਆਹ ਜਿਹੜੀਆਂ ਪਿੰਡਾਂ 'ਚ ਮਾੜੀਆਂ ਮਾੜੀਆਂ ਧੜੇਬੰਦੀਆਂ ਕਰਨ ਦਾ ਕੰਮ ਕਰ ਰਹੇ ਹੋ ਨਾ ਤੁਸੀਂ, ਸਾਡੇ ਇੱਥੇ ਹਲਕੇ 'ਚ ਕਦੇ ਇਹੀ ਜਿਹੀ ਭਾਈਚਾਰਕ ਸਾਂਝ ਕਦੇ ਟੁੱਟੀ ਨਹੀਂ ਸੀ, ਇਹ ਤੋੜ ਨਾ ਦਿਓ, ਬਾਅਦ 'ਚ ਤੁਸੀਂ ਪਛਤਾਓਗੇ ਇਸ ਚੀਜ਼ ਨੂੰ ਲੈ ਕੇ।
ਮੈਂ ਨੰਬਰਦਾਰ ਜਸਵੰਤ ਸਿੰਘ, ਪਿੰਡ ਘਨੌਰ ਕਲਾਂ, ਸੂਬਾ ਐਗਜ਼ੈਕਟਿਵ ਮੈਂਬਰ ਨੰਬਰਦਾਰ ਯੂਨੀਅਨ, ਮੀਤ ਪ੍ਰਧਾਨ ਸ਼ੇਰਪੁਰ ਨੰਬਰਦਾਰ ਯੂਨੀਅਨ। ਜੋ ਇਹ ਵਾਕਾ ਹੋਇਆ ਬਹੁਤ ਹੀ ਨਿੰਦਣਯੋਗ ਹੈ। ਜੋ ਆਪ ਦੀ ਸਰਕਾਰ ਹੈ, ਇਹ 3 ਸਾਲਾਂ ਦੇ ਵਿੱਚ ਇਹਨਾਂ ਹੋਰ ਕੋਈ ਕੰਮ ਨਹੀਂ ਕੀਤਾ। ਇਹਨਾਂ ਨੇ ਗੁੰਡਾਗਰਦੀ ਔਰ ਨਸ਼ਾ, ਹੋਰ ਕੁਛ ਨਹੀਂ ਇਹਨਾਂ ਨੇ ਕੀਤਾ। ਜਿਹੜਾ ਸਾਡੇ ਰਣਜੀਤ ਸਿੰਘ ਨਾਲ ਧੱਕਾ ਹੋਇਆ, ਇਹ ਬਿਲਕੁਲ ਸਰੇਆਮ ਧੱਕਾ ਹੋਇਆ, ਕਿਉਂਕਿ ਰਣਜੀਤ ਸਿੰਘ ਇੱਕ 61 ਸਾਲ ਦੀ ਉਮਰ ਹੈ, ਗੁਰਸਿੱਖ ਬੰਦੇ ਨੇ। ਉਹ ਸਾਡੇ ਨਾਲ ਸੂਬਾ ਖਜ਼ਾਨਚੀ ਨੇ ਨੰਬਰਦਾਰ ਯੂਨੀਅਨ ਦੇ ਵਿੱਚ, ਪੂਰੇ ਹੀ ਸਿਆਣੇ ਔਰ ਸੂਝਵਾਨ ਬੰਦੇ ਨੇ। ਕਿਉਂਕਿ ਜੇ ਉਹ ਭੈਣ ਦੀ ਮਦਦ ਕਰਨ ਪਹੁੰਚੇ ਨੇ, ਇਹ ਨਹੀਂ ਹੈਗਾ ਵੀ ਕੋਈ ਆਮ ਬੰਦਾ ਆ ਕੇ ਜਾਂ ਸਾਡੇ ਨੰਬਰਦਾਰ ਦੀ ਦਾੜ੍ਹੀ ਪੱਟ ਲੇ ਜਾਂ ਕੋਈ ਨੰਬਰਦਾਰ ਨੂੰ ਮਾੜਾ ਚੰਗਾ ਬੋਲੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਕਾਰਵਾਈ ਜਿਹੜੀ ਉਹ ਬੰਦੇ ਦੇ ਉੱਤੇ ਹੁੰਦੀ ਹੈ ਉਹ ਕਰੇ। ਜੇ ਉਹਨਾਂ ਨੇ ਕਾਰਵਾਈ ਨਾ ਕਰੀ ਤਾਂ ਅਸੀਂ ਆਪਣੀ ਯੂਨੀਅਨ ਵੱਲੋਂ ਔਰ ਜਿੰਨੇ ਵੀ Punjab ਦੇ ਨੰਬਰਦਾਰ ਨੇ, ਅਸੀਂ ਬਹੁਤ ਵੱਡਾ ਸੰਘਰਸ਼ ਰਚਾਂਗੇ। ਅਸੀਂ ਇਹਦਾ ਪੂਰਾ ਇਨਸਾਫ ਲੈ ਕੇ ਹਟਾਂਗੇ। ਕਿਉਂਕਿ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ, ਜਿਹੜੇ ਤੁਸੀਂ ਆ ਧੂਰੀ ਦੇ ਵਿੱਚ ਵਹਾਏ ਨੇ ਨਾ, ਤੁਸੀਂ ਧੂਰੀ ਇਲਾਕਾ ਇਹ ਤੁਹਾਡਾ, ਤੁਸੀਂ ਇੱਥੋਂ ਮੁੱਖ ਮੰਤਰੀ ਬਣੇ ਹੋ ਧੂਰੀ ਦੇ ਵਿੱਚੋਂ, ਅਸੀਂ ਤੁਹਾਡੀ ਮਦਦ ਕਰੀ ਆ ਪੂਰੀ ਠੋਕ ਕੇ। ਕਿਉਂਕਿ ਹੁਣ ਤੁਸੀਂ ਇਹ ਚੀਜ਼ਾਂ ਨਾ ਕਰਾਓ ਕਿ ਧੂਰੀ ਦੇ ਵਿੱਚ ਗੁੰਡਾਗਰਦੀ, ਕਿਤੇ ਚੋਰੀਆਂ, ਕਿਤੇ ਨਸ਼ਾ, ਕਿਤੇ ਕੁਛ, ਕਿਸੇ ਦਾ ਲੋਹਾ ਚੱਕਿਆ ਜਾਂਦਾ ਹੈ, ਬਹੁਤ ਕੁਛ ਹੁੰਦਾ। ਮੁੱਖ ਮੰਤਰੀ ਸਾਹਿਬ, ਤੁਸੀਂ ਆ ਕੇ ਇੱਕ ਵਾਰ ਆਪਣੇ ਇਲਾਕੇ ਦੀ ਆ ਕੇ ਸਾਰ ਤਾਂ ਲਓ। ਆਹ ਇੱਕ ਗੁਰਸਿੱਖ ਬੰਦੇ ਦੇ ਉੱਤੇ ਧੱਕਾ ਹੋ ਰਿਹਾ। ਉਹ ਬੰਦਾ ਹੈ ਜਿਹੜਾ ਦਾੜ੍ਹੀ ਉਹ ਰੱਖਦਾ, ਛੱਲੇ ਉਹ ਦਾੜ੍ਹੀ 'ਚ ਪਾ ਕੇ ਰੱਖਦਾ। ਔਰ ਪਿੰਡ ਦੇ ਵਿੱਚ ਜਾ ਕੇ ਦੇਖੋ, ਪਿੰਡ ਦੇ ਲੋਕਾਂ ਤੋਂ ਪੁੱਛੋ ਬੰਦੇ ਦੀ ਜਾ ਕੇ ਵੀ ਕੀ ਪੋਜੀਸ਼ਨ ਹੈ। ਕਿ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਜੋ ਇਹਨਾਂ ਦੇ ਉੱਤੇ ਬਣਦੀ ਹੈ ਕਾਰਵਾਈ, ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤਾਂ ਅਸੀਂ ਯੂਨੀਅਨ ਵੱਲੋਂ, Punjab ਯੂਨੀਅਨ ਗਵਾਲਬ ਗਰੁੱਪ ਵੱਲੋਂ ਅਸੀਂ ਵੱਡਾ ਸੰਘਰਸ਼ ਰਚਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ, ਇਹਦਾ ਇਨਸਾਫ ਲੈ ਕੇ ਹਟਾਂਗੇ।
ਇਹਦੇ ਵਿੱਚ ਇਹ ਸੀਗਾ ਜੀ, ਜਿਹੜਾ ਚਾਂਗਲੀ ਵਿਖੇ ਪਰਚਾ ਹੋਇਆ, ਉਸ ਸਰਪੰਚ ਦੇ ਘਰ ਵਾਲਾ ਇੱਕ ਲੇਡੀ ਸੀ, ਉਹਦੇ ਸਾਰੀ ਜਗ੍ਹਾ ਜਿਹੜੀ ਫਿਰਨੀ ਦੀ ਹੈ ਅਤੇ ਉੱਥੇ ਉਹ ਸੀਮਟ ਪਵਾ ਰਹੇ ਸੀਗੇ।
ਅਤੇ ਉਹ ਉੱਥੋਂ ਰੋਕ ਰਹੇ ਸੀਗੇ ਅਤੇ ਰੋਕਣ ਤੋਂ ਬਾਅਦ ਜਿਹੜਾ ਨੰਬਰਦਾਰ ਹੈ ਉਹ ਆ ਕੇ ਉਹਦੇ ਪੱਖ 'ਚ ਖੜ੍ਹ ਗਿਆ ਲੇਡੀ ਦੇ, ਅਤੇ ਉੱਥੇ ਇਹਦਾ ਝਗੜਾ ਹੋ ਗਿਆ ਸਰਪੰਚ ਨਾਲ, ਮਤਲਬ ਸਰਪੰਚ ਦੇ ਘਰ ਵਾਲੇ ਨਾਲ ਝਗੜਾ ਹੋਇਆ। ਉਹਦੀ ਸਾਡੇ ਕੋਲ MLR ਆਈ ਸੀ। MLR ਤੋਂ ਬਾਅਦ ਅਸੀਂ ਪਰਚਾ ਦਰਜ ਕਰਤਾ। ਪਰਚਾ ਦਰਜ ਕਰਨ ਤੋਂ ਬਾਅਦ ਤਫਤੀਸ਼ ਜਾਰੀ ਹੈ, ਜੋ ਵੀ ਅਗਲੀ ਕਾਰਵਾਈ ਹੋਣੀ ਚਾਹੀਦੀ।
ਉਹ ਇਹ ਕਹਿ ਰਹੇ ਨੇ ਵੀ ਦੂਜੀ ਧਿਰ ਤੇ ਵੀ ਪਰਚਾ ਵੇ, ਡਾਕਟਰੀ ਰਿਪੋਰਟ ਦੇ ਵਿੱਚ ਆਇਆ ਵੀ ਐਮਐਲਆਰ ਦੇ ਮੁਤਾਬਕ।
ਉਹ ਬਾਅਦ ਦੇ ਵਿੱਚ ਦਾਖਲ ਹੋਇਆ, ਉਹਦੀ MLR ਆਈ ਹੈ, ਉਹਦੀ ਅਸੀਂ ਰਪਟ ਪਾਈ ਹੋਈ ਹੈ, ਪਰ ਪਹਿਲਾਂ ਜਿਹੜਾ ਕੀਤਾ ਉਹ ਨੰਬਰਦਾਰ ਨੇ ਉਹਦੇ ਨਾਲ ਝਗੜਾ ਕੀਤਾ।